ਪੰਜਾਬ ਦੇ ਵਿੱਚ ਚੜਦੀ ਸਵੇਰ ਵੱਡਾ ਹਾਦਸਾ ਵਾਪਰ ਗਿਆ ਟਿਪਰ ਤੇ ਟਰਾਲੇ ਵਿਚਕਾਰ ਜ਼ੋਰਦਾਰ ਟੱਕਰ ਹੋਈ ਤਾਂ ਜਿਸ ਤੋਂ ਬਾਅਦ ਟਿਪਰ ਚਾਲਕ ਦੀ ਮੌਕੇ ਤੇ ਹੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਬੇਹੱਦ ਹੀ ਪਿਆਨਾਕੇ ਹਾਦਸਾ ਵਾਪਰਿਆ ਖੰਨਾ ਦੇ ਦੁਰਾਹਾ ਨੇੜੇ ਜੀਟੀ ਰੋਡ ਤੇ ਦੱਸਦੇ ਕਿ ਚੜਦੀ ਸਵੇਰ ਜੋ ਹੈ ਇਹ ਵੱਡਾ ਹਾਦਸਾ ਵਾਪਰ ਗਿਆ ਅਤੇ ਦੱਸਿਆ ਜਾ ਰਿਹਾ ਕਿ ਟਿਪਰ ਚਾਲਕ ਜੋ ਹੈ ਸੜਕ ਤੇ ਹੀ ਆਪਣੇ ਵਾਹਨ ਦਾ ਟਾਇਰ ਬਦਲ ਰਿਹਾ ਸੀਗਾ ਤਾਂ ਇਸੇ ਦੌਰਾਨ ਪਿੱਛੋਂ ਦੀ ਜੋ ਹੈ ਇੱਕ ਟਰਾਲਾ ਆਂਦਾ ਹੈ ਤੇ ਉਹ ਟਰਾਲਾ ਪਿੱਛੋਂ ਦੀ ਟਿਪਰ ਨੂੰ ਟੱਕਰ ਕਰ ਮਾਰਦਾ ਤਾਂ ਉਸ ਕਾਰਨ ਦੱਸਦੇ ਕਿ ਟਿਪਪਰ ਚਾਲਕ ਦੀ ਜੋ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਜਦਕਿ ਜੋ ਟਰਾਲੇ ਦੇ ਵਿੱਚ ਸਵਾਰ ਡਰਾਈਵਰ ਸਿਗਾ ਉਹ ਟਰਾਲੇ ਦੇ ਵਿੱਚ ਫਸ ਜਾਂਦਾ ਕਿਉਂਕਿ ਦੱਸਦੇ ਕਿ ਜੋ ਟਰਾਲੇ ਦਾ ਕੈਬਨ ਸਿਗਾ ਉਹ ਕਾਫੀ ਜ਼ਿਆਦਾ ਨੁਕਸਾਨਿਆ ਜਾਂਦਾ ਹੈ ਜੋ ਕੈਬਨ ਸੀ ਟਰਾਲੇ ਦਾ ਉਹ ਅੱਗੇ ਉਹਦੀ ਚੱਕਣਾ ਚੂਰ ਹੋ ਜਾਂਦਾ ਹੈ ਤੇ ਉਸੇ ਦੇ ਵਿੱਚ ਦੱਸਦੇ ਕਿ ਟਰਾਲਾ ਡਰਾਈਵਰ ਫਸ ਜਾਂਦਾ ਜਿਸ ਨੂੰ ਦੱਸਦੇ ਕਿ ਐਸਐਸਐਫ ਦੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਬੜੀ ਹੀ ਮੁਸ਼ਕਲ ਦੇ ਨਾਲ 1.5 ਤੋਂ 2 ਘੰਟੇ ਦੱਸਦੇ ਕਿ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬੜੀ ਹੀ ਮੁਸ਼ਕਿਲ ਦੇ ਨਾਲ ਦੱਸਦੇ ਕਿ ਉੱਥੇ ਜੋ ਹੈ ਕਟਰ ਦੇ ਨਾਲ ਸ਼ੀਸ਼ੇ ਨੂੰ ਕੱਟ ਕੇ ਤੇ ਸਾਰਾ ਜੋ ਹੈ ਜੋ ਲੋਹਾ ਸੀਗਾ ਕੈਬਨ ਦਾ ਉਸ ਨੂੰ ਕੱਟ ਕੇ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ ਤਾਂ ਬੇਹਤ ਭਿਆਨਕ ਹਾਦਸਾ ਜੋ ਹੈ ਇਹ ਵਾਪਰਿਆ ਉਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਟਰਾਲੇ ਦੀ ਹਾਲਤ ਕੀ ਹੋਈ ਪਈ ਹੈ ਤਾਂ ਇਸ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਇਹ ਭਿਆਨਕ ਹਾਦਸਾ ਵਾਪਰਿਆ ਹੋਵੇਗਾ ਦਰਅਸਲ ਦੱਸਿਆ ਜਾ ਰਿਹਾ ਕਿ ਜੋ ਟਰਾਲਾ ਟਰੱਕ ਸੀਗਾ ਆਪਾਂ ਕਹਿ ਸਕਦੇ ਹਾਂ ਉਹ ਬੋਰੀਆਂ ਦੇ ਨਾਲ ਭਰਿਆ ਹੋਇਆ ਸੀਗਾ ਤੇ ਤੇਜ਼ ਰਫ਼ਤਾਰ ਦੇ ਵਿੱਚ ਪਿਛਿਓਂ ਦੀ ਟਰਲ ਜਿਹੜਾ ਉਹ ਟਿਪਰ ਸੀ ਉਸ ਵਿੱਚ ਆ ਕੇ ਵੱਜਿਆ ਤੇ ਜਿਸ ਕਰਕੇ ਦੱਸੇ ਕਿ ਸਾਰੀਆਂ ਬੋਰੀਆਂ ਵੀ ਸੜਕ ਤੇ ਖਿੱਲਰ ਗਈਆਂ ਤੇ ਕਾਫੀ ਜ਼ਿਆਦਾ ਦੋਵਾਂ ਵਾਹਨਾਂ ਦਾ ਨੁਕਸਾਨ ਹੋਇਆ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਹਾਂ ਤਾਂ ਜੋ ਡਰਾਈਵਰ ਵਿੱਚ ਫਸਿਆ ਹੋਇਆ ਸੀ ਦੱਸੇ ਕਿ ਟਰਾਲੇ ਦੇ ਉਸ ਨੂੰ ਬੜੀ ਮੁਸ਼ਕਲ ਤੋਂ ਬਾਅਦ ਜੋ ਹੈ ਬਾਹਰ ਕੱਢਿਆ ਜਾਂਦਾ ਹੈ ਗੰਬੀਰ ਸੱਟਾਂ ਉਸ ਦੇ ਲੱਗਦੀਆਂ ਨੇ ਜਿਸ ਕਰਕੇ ਦੱਸੇ ਕਿ ਉਸ ਨੂੰ ਮੌਕੇ ਤੇ ਹੀ ਹਸਪਤਾਲ ਪਹੁੰਚਾਇਆ ਜਾਂਦਾ ਹੈ ਹਾਲਾਂਕਿ ਇਹ ਵੱਡਾ ਦੱਸੇ ਕਿ ਨੁਕਸਾਨ ਵੀ ਹੋਇਆ ਕਿ ਟਿਪਰ ਚਾਲਕ ਜੋ ਸੀਗਾ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਕਿਉਂਕਿ ਜਦੋਂ ਦਸੇ ਕਿ ਟਿਪਰ ਚਾਲਕ ਡਰਾਈਵਰ ਜੋ ਹੈ ਟਾਇਰ ਬਦਲ ਰਿਹਾ ਸੀਗਾ ਤਾਂ ਉਸੇ ਦੌਰਾਨ ਉੱਥੇ ਟੱਕਰ ਹੋਈ ਤਾਂ ਟੱਕਰ ਹੋਣ ਕਾਰਨ ਦਸੇ ਕਿ ਟਿਪਰ ਚਾਲਕ ਦੀ ਜੋ ਹੈ ਮੌਤ ਹੋ ਜਾਂਦੀ ਹੈ ਉੱਥੇ ਹੀ ਦਰੜਿਆ ਜਾਂਦਾ ਹੈ ਤੇ ਜਿਸ ਕਰਕੇ ਦਸੇ ਕਿ ਉਸ ਨੂੰ ਜੋ ਹੈ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਇਸ ਮਗਰੋਂ ਦਸੇ ਕਿ ਜੋ ਬਾਕੀ ਲੋਕ ਸਗੇ ਆਲਿਦ ਵਾਲੇ ਹੋ ਉੱਥੇ ਮੌਕੇ ਤੇ ਇਕੱਠੇ ਹੋ ਜਾਂਦੇ ਨੇ ਉਹਨਾਂ ਦੇ ਵੱਲੋਂ ਵੀ ਤੇ ਐਸਐਸਐਫ ਦੀ ਟੀਮ ਦੇ ਵੱਲੋਂ ਵੀ ਮਿਲ ਕੇ ਜੋ ਹੈ ਉਸ ਟਰੱਕ ਦੇ ਡਰਾਈਵਰ ਨੂੰ ਦੱਸਿਆ ਕਿ ਕੈਬਿਨ ਦੇ ਵਿੱਚੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਜਿਸ ਤੋਂ ਬਾਅਦ ਡਰਾਈਵਰ ਨੂੰ ਹਾਲਾਂਕਿ ਬਾਹਰ ਤਾਂ ਕੱਢ ਲਿਆ ਜਾਂਦਾ ਲੇਕਿਨ ਕਾਫੀ ਗੰਭੀਰ ਸੱਟਾਂ ਉਸਦੇ ਲੱਗਦੀਆਂ ਨੇ ਜਿਸ ਕਰਕੇ ਹਸਪਤਾਲ ਦੇ ਵਿੱਚ ਉਸ ਨੂੰ ਜਿਹੜਾ ਛੇਤੀ ਤੋਂ ਛੇਤੀ ਪਹੁੰਚਾਇਆ ਜਾਂਦਾ ਤਾਂ ਇਸ ਪੂਰੇ ਹਾਦਸੇ ਦੇ ਵਿੱਚ ਵੱਡਾ ਨੁਕਸਾਨ ਹੋ ਗਿਆ ਹੈ ਦੋਵੇਂ ਵਾਹਨ ਜੋ ਹੈ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਜਦਕਿ ਇੱਕ ਵਿਅਕਤੀ ਦੀ ਇਸ ਹਾਦਸੇ ਦੇ ਵਿੱਚ ਮੌਤ ਵੀ ਹੋ ਗਈ ਹੈ ਕਈ ਹੋਰ ਲੋਕ ਵੀ ਜਿਹੜਾ ਇਸ ਹਾਦਸੇ ਦੇ ਦੌਰਾਨ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਸੁਖੰਨਾ ਦੇ ਦੁਰਾਹਾ ਨੇੜੇ ਜੀਟੀ ਰੋਡ ਤੇ ਜੋ ਹੈ ਇਹ ਅੱਜ ਸਵੇਰੇ ਵੱਡਾ ਹਾਦਸਾ ਵਾਪਰਿਆ ਇਸ ਹਾਦਸੇ ਤੋਂ ਬਾਅਦ ਦੱਸੇ ਕਿ ਕੀ ਕੁਝ ਬਿਆਨ ਮੌਕੇ ਤੇ ਪਹੁੰਚੇ ਐਸਐਸਐਫ ਅਧਿਕਾਰੀ ਦੇ ਸਾਹਮਣੇ ਆਏ ਨੇ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ ਕਿ ਕੁਝ ਸਥਿਤੀ ਸੀ ਉੱਥੇ ਮੌਕੇ ਤੇ ਕੀ ਕੁਝ ਬਿਆਨ ਦੱਸੇ ਕਿ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਜੀ ਸਵੇਰੇ ਤਕਰੀਬਨ 6:00 ਵਜੇ 10-15 ਮਿੰਟ ਤੇ ਸਾਨੂੰ ਐਸਐਸਐਫ ਟੀਮ ਨੂੰ 112 ਤੋਂ ਮੈਸੇਜ ਆਇਆ ਜੀ ਕਿ ਇੱਕ ਜ਼ਿਮੀਦਾਰਾ ਢਾਬੇ ਦੇ ਲਾਗੇ ਇੱਕ ਐਕਸੀਡੈਂਟ ਹੋ ਗਿਆ ਵੀ ਇੱਕ ਖੜੇ ਟਿਪਰ ਦੇ ਵਿੱਚ ਪਿੱਛੋਂ ਖੜਕ ਵੱਜ ਗਿਆ ਜਿਹੜੀ ਦਾ ਭਰਿਆ ਆ ਟਰਾਲਾ ਉਸ ਤੋਂ ਬਾਅਦ ਅਸੀਂ 5-7 ਮਿੰਟ ਚ ਉੱਥੇ ਮੌਕੇ ਤੇ ਪਹੁੰਚ ਗਏ ਜੀ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਕਿ ਟਿਪਰ ਦੇ ਵਿੱਚ ਜਿਹੜਾ ਬੱਜਿਆ ਸੀ ਟਰਾਲਾ ਜੀ ਬੈਕ ਸਾਈਡ ਤੋਂ ਉਹ ਟਰਾਲੇ ਵਾਲਾ ਜਿਹੜਾ ਡਰਾਈਵਰ ਸੀ ਉਹ ਵਿੱਚ ਫਸਿਆ ਆਇਆ ਸੀ ਜੀ ਬੁਰੀ ਤਰ੍ਹਾਂ ਤੇ ਜਿਹੜਾ ਉਹਦਾ ਕਨਡਕਟਰ ਸੀ ਜੀ ਉਹ ਉੱਪਰ ਕੇ ਸ਼ੀਸ਼ੇ ਰਾਹੀਂ ਬਾਹਰ ਕਰਕੇ ਕੋ ਨੂੰ ਅਸੀਂ ਮਿੰਟੋ ਮੈਡੀਓਰੇ ਵੀ ਸੱਟਾਂ ਸੀਗੀਆਂ ਐਂਬੂਲੈਂਸਾਂ ਸਾਡੇ ਜਾਂਦਿਆਂ ਨੂੰ ਪਹੁੰਚ ਗਏ ਅਸੀਂ ਜੀ ਐਂਬੂਲੈਂਸ ਰਾਹੀਂ ਅਸੀਂ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਜੀ ਉਸ ਤੋਂ ਬਾਅਦ ਜੀ ਪਬਲਿਕ ਦੀ ਮਦਦ ਦੇ ਨਾਲ ਇੱਕ ਮੁੰਡਾ ਇਥੇ ਸੱਤ ਪਾਲਾ ਉਹ ਤੋਂ ਕਟਰ ਮਗਾਇਆ ਜੀ ਆਪਾਂ ਬੀਜੇ ਤੋਂ ਤੇ ਕਾਫੀ ਮੁਸ਼ਕਲਤ ਦੇ ਨਾਲ ਪਬਲਿਕ ਦੀ ਮਦਦ ਨਾਲ ਘੰਟਾ ਡੇਢ ਘੰਟੇ ਦੇ ਵਿੱਚੋਂ ਬੰਦਾ ਬਾਹਰ ਕੱਢਿਆ ਜੀ ਸਹੀ ਸਲਾਮਤ ਤੇ ਉਹਨੂੰ ਵੀ ਸਿਵਲ ਹਸਪੀਟਲ ਪਹੁੰਚਾਇਆ ਜੀ ਜਾਨੇ ਨੁਕਸਾਨ ਇਹ ਹੈ ਜੀ ਇਹਦੇ ਵਿੱਚ ਜਿਹੜਾ ਟੇਪਰ ਵਾਲਾ ਸੀ ਜਿਹੜਾ ਟਾਇਰ ਚੇਂਜ ਕਰ ਰਿਆ ਸੀ ਰੋਡ ਤੇ ਕਢਾ ਕੇ ਵੀ ਉਹਦੀ ਮੌਕੇ ਤੇ ਮੌਤ ਹੋ ਗਈ ਜੀ ਤੇ ਬਾਕੀ ਬੰਦੇ ਜਸਮੀ ਰੇਜੀ ਕਾਫੀ ਪੂਰੀ ਤਰ੍ਹਾਂ ਉਹਦੀ ਪੈਸੇ ਦੇ ਵਿੱਚ ਕੋਈ ਇਹ ਪਤਾ ਜੀ ਕੀ ਹੈ ਜਿਵੇਂ ਉਹਦਾ ਟਰੱਕ ਦਾ ਟਾਇਰ ਸੀਗਾ ਜਾਂ ਕੋਈ ਵੀ ਆਪਣੇ ਰੋਡ ਦੇ ਉੱਪਰ ਟਾਇਰ ਪੈਂਚਰ ਹੋ ਜਾਂਦਾ ਉਹਨੂੰ ਜਾਂਦਾ ਕੋਈ ਨਾ ਕੋਈ ਉੱਥੇ ਕੋਈ ਸਹੂਲਤ ਹੋਵੇ ਕਿ ਟਰਾਰਚ ਦੀ ਕੋਈ ਹੋਰ ਹੈ ਨਾ ਵੀ ਉਹਨੂੰ ਟਾਇਰ ਸਾਈਡ ਤੇ ਕਰਨੀ ਚਾਹੀਦੀ ਸੀ ਗੱਡੀ ਇੱਕ ਟਾਇਰ ਉਹਦਾ ਪੈਂਚਰ ਹੋਇਆ ਬਾਕੀ ਸਹੀ ਸਲਾਮਤ ਸੀ ਉਹ ਰੋਡ ਦੇ ਉੱਪਰ ਹੀ ਖੜਕੇ ਬਿਗੈਰ ਕੋਈ ਸੇਫਟੀ ਲਾਏ ਖੜਾ ਸੀ ਤੇ ਮਕਰੂ ਆ ਕੇ ਉਹਨੇ ਟਿਪਰ ਮਾਰਿਆ ਜਿੱਕੜੀ ਤੇ ਟਰੱਕ ਮਾਰਿਆ ਤੇ ਕਿਹੜੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋ ਇਨਨੂੰ ਇਹੀ ਆ ਜੀ ਜਿਵੇਂ ਅੱਥੇ ਧੁੰਦ ਦਾ ਟਾਈਮ ਵੀ ਆ ਰਿਹਾ ਜੀ ਕੋਈ ਰੋਡ ਦੇ ਉੱਪਰ ਆਪਣੇ ਟਾਇਰ ਪੈਂਚਰ ਹੋ ਜਾਂਦਾ ਗੱਡੀ ਖਰਾਬ ਹੋ ਜਾਂਦੀ ਆ ਪਹਿਲਾਂ ਉਹਦੇ ਵਿੱਚ ਪਿੱਛੇ ਸੇਫਟੀ ਕੋਨ ਵਗੈਰਾ ਜਾਂ ਕੋਈ ਨਾ ਕੋਈ ਕਿਸੇ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਗੱਡੀ ਸਾਈਡ ਤੇ ਲਾਉਣੀ ਚਾਹੀਦੀ ਆ ਕਿਉਂਕਿ ਗੱਡੀਆਂ ਤੇਜ਼ ਰਫਤਾਰ ਹੋਣ ਕਰਕੇ ਕੋਈ ਵੀ ਮਗਰੋਂ ਗੱਡੀ ਵਿੱਚ ਬਸ ਸਕਦੀ ਆ